ਹਾਂਜੀ, ਹੁਣ ਜਿਹੜੇ ਕਿ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਸੁਖਬੀਰ ਬਾਦਲ ਦੇ ਬਿਆਨਾਂ ਬਾਰੇ ਕੀ ਕਹਿਣਾ, ਜਿਹੜੀ ਹੁਣ ਦੀ ਅਪਡੇਟ ਇੱਕ ਹੋਰ ਆ ਗਈ ਹੈ ਸਾਹਮਣੇ, ਜਿਹੜਾ ਇੱਕ ਨਵਾਂ ਪਰਚਾ ਪਿਆਗਾ, ਤਾਂ ਉਹਦੇ ਬਾਰੇ ਕੀ ਕਹਿਣਾ ਹੈ, ਬਾਦਲ ਦਾ ਸੀਐਮ ਭਗਵੰਤ ਮਾਨ ਬਾਰੇ ਕੀ ਕਹਿਣਾ, ਤਾਂ ਪਹਿਲਾਂ ਇਹ ਆਪਾਂ ਵੀਡੀਓ ਸੁਣਾਵਾਂਗੇ, ਫਿਰ ਚਰਨਜੀਤ ਚੰਨੀ ਦੇ ਵੀ ਬਿਆਨ ਆ ਗਏ ਸਾਹਮਣੇ, ਵੀਡੀਓ ਦੋ ਸੁਣਾਵਾਂਗੇ, ਬਣੇ ਰਹੋ ਚੈਨਲ ਤੇ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ, ਬਣੇ ਰਹੋ ਚੈਨਲ ਤੇ।
ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿੱਥੇ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਦੱਸਣਾ ਚਾਹਣਾ ਕਿਵੇਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਦੇ ਖਿਲਾਫ, ਬਾਦਲ ਪਰਿਵਾਰ ਦੇ ਖਿਲਾਫ ਤੇ ਹੁਣ ਮਜੀਠੀਆ ਸਾਹਿਬ ਦੇ ਖਿਲਾਫ ਕਿਵੇਂ ਪਲਾਨ ਕਰਕੇ ਝੂਠੇ ਕੇਸ, ਝੂਠੇ ਬਿਆਨ ਤੇ ਝੂਠੇ ਅਰੈਸਟ, ਸਾਰਾ ਕੁਝ ਕਿਵੇਂ ਕੀਤਾ, ਸਾਰੀ ਕਹਾਣੀ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹਣਾ। ਇਹਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ, ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ, ਹੁਣ ਮੈਂ ਕਰ ਰਿਹਾ। ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਨੈਸ਼ਨਲ ਪਾਰਟੀਆਂ ਇੱਥੇ ਕਾਬਜ ਹੋਣ। ਆ ਜਿਹੜੀ ਲੜੀ ਹੈ ਤੁਹਾਡੇ ਸਾਹਮਣੇ ਹੈ, ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ, ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ। ਪੈਂਤੀ ਸੌ ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ, ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀ ਗੱਲਾਂ ਕੀਤੀਆਂ ਸੀ। ਉਦੋਂ ਵੀ ਕਿਹਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ? ਚੱਤੋਪਾਧਿਆ। ਆਈ ਚੱਤੋਪਾਧਿਆ ਜਿਹੜਾ ਕੱਲ ਪਰਸੋਂ ਬਿਆਨ ਦੇ ਰਿਹਾ ਸੀ, ਉਹੀ ਚੱਤੋਪਾਧਿਆ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਦੋਂ ਲਾਇਆ। ਪੈਂਤੀ ਸੌ ਕਰੋੜ ਦਾ ਸਾਡੇ ਦੇ ਖਿਲਾਫ ਐਲੀਗੇਸ਼ਨ ਲਾਏ, ਝੂਠਾ ਸੱਚਾ ਬਣਾ ਕੇ ਮਸਾਂ ਚਾਲੀ ਕਰੋੜ ਤੱਕ ਪਹੁੰਚੇ, ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਚਿੱਟ ਦੇ ਕੇ ਸਾਨੂੰ ਬਰੀ ਕੀਤਾ। ਪੈਸਾ ਦੋ ਹਜ਼ਾਰ ਛੱਬੀ ਚ ਹੀ ਆ ਗਿਆ ਸੀ, ਦੋ ਹਜ਼ਾਰ ਛੇ, ਸੌਰੀ, ਦੋ ਹਜ਼ਾਰ ਛੇ ਚ ਆ ਗਿਆ ਸੀ। ਹੁਣ ਦੇਖ ਲਓ, ਮੈਂ ਹੈਰਾਨ ਹਾਂ ਇਹਨਾਂ ਤੇ। ਬਿਕਰਮ ਸਿੰਘ ਮਜੀਠੀਆ ਤਾਂ ਸਰਕਾਰ 'ਚ ਹੈ ਨਹੀਂ, ਹਲੇ ਉਹ ਤੀਹ ਸਾਲ ਦਾ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰੱਗ ਲਾਰਡ ਵੀ ਬਣ ਗਿਆ ਤੇ ਪੰਜ ਸੌ ਕਰੋੜ ਵੀ ਪਾਤਾ। ਝੂਠ ਤੇ ਝੂਠ। ਇੱਕ ਰੁਪਿਆ, ਮੈਂ ਅੱਜ ਫਿਰ ਤੋਂ ਰਿਪੀਟ ਕਰਦਾ, ਮੈਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ ਦੋ ਹਜ਼ਾਰ ਛੇ ਤੋਂ ਸਾਡੀ, ਸੱਤ ਤੋਂ ਸਾਡੀ ਸਰਕਾਰ ਆਈ ਹੈ, ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਇੱਕ ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਇਹਨਾਂ ਦੀ ਕੰਪਨੀ 'ਚ। ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ? ਦੂਜੀ ਗੱਲ, ਫਿਰ ਇਹਨਾਂ ਨੇ ਕਿਹਾ ਜੀ ਕੈਸ਼ ਪਾਇਆ। ਮੈਂ ਇਹਨਾਂ ਨੂੰ ਦੱਸਣਾ ਚਾਹਣਾ ਹੈ, ਇਹਨਾਂ ਦੀ ਕੰਪਨੀ ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟਨੀ ਕਰਦਾ ਹੈ। ਕੇਸ ਸਕਰੂਟਨੀ ਹੁੰਦੇ ਆ, ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ। ਇੱਕ ਤਾਂ ਤੁਸੀਂ ਅਪਲਾਈ ਕਰਦੇ ਆ, ਐਕਸੈਪਟ ਹੋ ਜਾਂਦਾ ਹੈ। ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਸਕਰੂਟਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟਨੀ ਕਰਕੇ ਸਰਟੀਫਾਈ ਕੀਤਾ ਕਿ ਸਾਰਾ ਕੁਝ ਸਹੀ ਹੈ। ਤੇ ਕਿੱਥੋਂ ਬੋਲੀ ਜਾਂਦੇ ਕੈਸ਼ ਟ੍ਰਾਂਜੈਕਸ਼ਨ, ਕਿਹੜੀ ਟ੍ਰਾਂਜੈਕਸ਼ਨ ਆ? ਸਾਰਾ ਝੂਠ ਬਣਾਇਆ, ਜਿਵੇਂ ਪੈਂਤੀ ਸੌ ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ, ਐਵੇਂ ਹੀ ਫਿਗਰਾਂ ਪਾ ਕੇ।
ਹਾਂਜੀ, ਇਹ ਸੁਖਬੀਰ ਬਾਦਲ ਦਾ ਜਿਹੜੇ ਕਿ ਹੁਣ ਆਪਣੇ ਬੰਨਿਓ ਜਿਹੜਾ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਇਹ ਬਿਆਨ ਆਏ ਸਾਹਮਣੇ, ਜਿਹਦੇ ਵਿੱਚ ਕਹਿ ਰਿਹਾ ਵੀ ਜਿਹੜਾ ਪੰਜ ਸੌ ਚਾਲੀ ਕਰੋੜ ਦੱਸਿਆ ਜਾਂਦਾ ਤੇ ਜਿਹੜੀ ਆ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਜਿਹੜੀ ਇਹ ਬਣੀ ਹੋਈ ਆ, ਤਾਂ ਇਹ ਸਭ ਝੂਠ ਆ। ਹੁਣ ਇਹ ਬਈ ਆਪਣੇ ਲੋਕਾਂ ਤੇ ਫੈਸਲਾ ਗਾ, ਕਿਉਂਕਿ ਜਿਹੜਾ ਹੁਣ ਆਪਣੇ ਬੰਨਿਓ ਤਾਂ ਸਫਾਈ ਦੇਣਗੇ, ਕਿਉਂਕਿ ਚੋਰ ਚੋਰੀ ਕਰਕੇ ਨਹੀਂ ਕਹਿੰਦਾ ਮੈਂ ਕਰੀ ਆ, ਹਨਾ। ਤੇ ਪਰ ਹੁਣ ਜਿਵੇਂ ਇਹ ਕਹਿੰਦੇ ਆ ਵੀ ਦੋ ਹਜ਼ਾਰ ਸੱਤ ਸੌ ਸਾਡੀ ਪਾਰਟੀ ਆ, ਸੁਖਬੀਰ ਬਾਦਲ ਕਹਿੰਦੇ, ਤਾਂ ਵੀ ਅਸੀਂ ਅੱਜ ਤੱਕ ਵੀ ਜੇ ਕੋਈ ਵੀ ਇੱਕ ਪੈਸਾ ਵੀ ਖਾਧਾ ਹੋਵੇ ਤਾਂ ਅਸੀਂ ਵਿਜੀਲੈਂਸ ਨੂੰ ਵੀ ਕਹਿਣੇ ਆ ਵੀ ਕਰੋ ਜਾਂਚ। ਤਾਂ ਹੁਣ ਆਏ ਇੱਥੇ ਆ ਜਾਓ, ਹੁਣ ਜਿਹੜੀ ਹੁਣ ਪ੍ਰਾਪਰਟੀ ਦੀ ਗੱਲ ਆ ਗਈ, ਤਾਂ ਹੁਣ ਪਹਿਲਾ ਨੰਬਰ ਤਾਂ ਇਹਦੀ ਜ਼ਮੀਨ ਦੇਖੀ ਜਾਵੇ ਇਹਦੇ ਕੋਲ ਹੈ ਕਿੰਨੀ ਆ। ਗਰੀਬਾਂ ਦੇ ਖੂਨ ਚੂਸ ਕੇ ਤੇ ਗਰੀਬਾਂ ਦੇ ਗਲ ਘੋਟ ਕੇ ਤਾਂ ਇਹਦੇ ਕੋਲ ਤਿੰਨ ਹਜ਼ਾਰ ਕਿੱਲਾ ਤਾਂ ਇਹਦੀ ਜ਼ਮੀਨ ਆ, ਤੇ ਬਾਕੀ ਬੱਸਾਂ ਦੱਸੀਆਂ ਜਾਂਦੀਆਂ ਸੱਤ ਅੱਠ ਸੌ ਬੱਸ ਆ, ਤਾਂ ਉਹ ਕਿੱਥੋਂ ਆ ਗਈ ਫਿਰ ਦੱਸੋ। ਤਾਂ ਹੁਣ ਆਪਾਂ ਚਰਨਜੀਤ ਚੰਨੀ ਦੇ ਵੀ ਬਿਆਨ ਸੁਣਾਵਾਂਗੇ, ਵੀਡੀਓ ਬਹੁਤ ਧਮਾਕੇਦਾਰ ਆ, ਬਣੇ ਰਹੋ ਚੈਨਲ ਤੇ। ਤਾਂ ਹੁਣ ਪਤਾ ਕੀ ਆ, ਹੁਣ ਜੋ ਚੋਰ ਕਰ ਚੋਰੀ ਕਰਕੇ ਨਹੀਂ ਕਹਿੰਦਾ ਮੈਂ ਕਰੀ ਆ, ਤਾਂ ਪਰ ਹੁਣ ਜਿਹੜਾ ਇੱਕ ਹੋਰ ਬਿਆਨ ਆ ਗਿਆ ਸਾਹਮਣੇ ਜੋ ਚਰਨਜੀਤ ਚੰਨੀ ਦਾ, ਉਹ ਵੀ ਸੁਣਾਵਾਂਗੇ, ਕਿਉਂਕਿ ਇਹਨੇ ਤਾਂ ਹੁਣ ਆਪਣੀ ਸਫਾਈ ਬੰਨਿਓ ਉਹਦੇ ਹੱਕ ਦੇ ਵਿੱਚ ਆਪਣੇ ਬੰਨਿਓ ਸਫਾਈ ਦਿੱਤੀ ਹੈ ਵੀ ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਸਾਡੀ ਪਾਰਟੀ ਬਣੀ ਆ, ਅੱਜ ਤੱਕ ਜੇ ਅਸੀਂ ਪੰਜੀ ਵੀ ਖਾਧੀ ਹੋਵੇ ਤਾਂ ਸਾਡੇ ਕੋਲੇ ਵਿਜੀਲੈਂਸ ਆ ਸਕਦੀ ਹੈ, ਇਨਕੁਆਇਰੀ ਕਰ ਸਕਦੀ ਆ। ਤੇ ਜਿਹੜਾ ਇਹ ਪੰਜ ਸੌ ਚਾਲੀ ਕਰੋੜ ਦਾ ਇਹ ਦਾਅਵਾ ਕਰ ਰਹੇ ਆ ਤੇ ਦੇਸ਼ਾਂ ਵਿਦੇਸ਼ਾਂ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਸੌ ਇਕਤਾਲੀ ਕਰੋੜ ਦਾ ਲੈਣ ਦੇਣਾ, ਇਹ ਸਭ ਝੂਠ ਦੱਸ ਰਹੇ ਆ। ਇਹ ਤਾਂ ਇਹਨਾਂ ਦਾ ਕਹਿਣਾ ਇਹ ਆ। ਹੁਣ ਸਾਡੇ ਪੰਜਾਬ ਦੇ ਲੋਕ ਤੁਸੀਂ ਫੈਸਲਾ ਕਰੋਗੇ ਵੀ ਇਹ ਸੱਚ ਆ ਜਾਂ ਝੂਠ ਆ। ਜਿਹੜਾ ਸੁਖਬੀਰ ਬਾਦਲ ਕਹਿ ਰਿਹਾ ਇਹ ਸੱਚ ਆ ਜਾਂ ਝੂਠ ਆ, ਇਹ ਤੁਸੀਂ ਫੈਸਲਾ ਕਰਨਾ, ਕਿਉਂਕਿ ਜਨਤਾ ਜਨਾਰਦਨ ਤੇ ਜਨਤਾ ਹੀ ਫੈਸਲਾ ਕਰਦੀ ਹੁੰਦੀ ਆ। ਤੇ ਹੁਣ ਆਪਾਂ ਦੋ ਕੁ ਗੱਲਾਂ ਤੁਹਾਨੂੰ ਜੋ ਚਰਨਜੀਤ ਚੰਨੀ ਦਾ ਕੀ ਕਹਿਣਾ ਉਹ ਵੀ ਸੁਣਾਵਾਂਗੇ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਦਿਨ ਸੀਗਾ ਜਦੋਂ ਐਫ ਆਈ ਆਰ ਬਿਕਰਮ ਮਜੀਠੀਆ ਦੇ ਖਿਲਾਫ ਬਾਈ ਨੇਮ ਕੱਟੀ ਗਈ ਐਨ ਡੀ ਪੀ ਐਸ ਐਕਟ ਦੇ ਤਹਿਤ। ਹੁਣ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਵਿਜੀਲੈਂਸ ਨੇ ਇੱਕ ਹੋਰ ਪਰਚਾ ਦਰਜ ਕੀਤਾ ਹੈ। ਕਿਵੇਂ ਦੇਖ ਰਹੇ ਹੋ ਇਸ ਵੇਲੇ ਤੁਸੀਂ ਪੰਜਾਬ ਸਰਕਾਰ ਦੀ ਕਾਰਵਾਈ?
ਪਹਿਲਾਂ ਤਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸਾਂ ਕਿ ਮੈਂ ਖਾਲਸਾ ਸਕੂਲ ਵਿੱਚ ਪੜ੍ਹਿਆ। ਉੱਥੇ ਦੇ ਮੈਨੂੰ ਗੁੜ੍ਹਤੀ ਨਸ਼ਿਆਂ ਦੇ ਖਿਲਾਫ ਮਿਲੀ ਹੈ।
ਮੈਂ ਦੋ ਵਾਰ ਮਿਊਨਿਸਪਲ ਪ੍ਰਧਾਨ ਵੀ ਰਿਹਾ, ਤਿੰਨ ਵਾਰ ਐਮ ਐਲ ਏ ਵੀ ਰਿਹਾ, ਮੰਤਰੀ ਵੀ ਰਿਹਾ, ਆਪੋਜੀਸ਼ਨ ਲੀਡਰ ਜਾਂ ਮੁੱਖ ਮੰਤਰੀ ਵੀ ਰਿਹਾ, ਲੇਕਿਨ ਅੱਜ ਤੱਕ ਕਦੇ ਮੈਂ ਸ਼ਰਾਬ ਦੇ ਠੇਕਿਆਂ ਦਾ ਕੰਮ ਨਹੀਂ ਕੀਤਾ। ਮੈਨੂੰ ਬਹੁਤ ਵਾਰ ਆਫਰਾਂ ਹੋਈਆਂ, ਮੈਨੂੰ ਸ਼ਰਾਬ ਦੇ ਥੋਕ ਦੇ ਕੰਮ ਬਹੁਤ ਵਾਰ ਆਫਰ ਹੋਏ ਸਰਕਾਰਾਂ ਵੱਲੋਂ, ਲੇਕਿਨ ਮੈਂ ਨਹੀਂ ਕੀਤੇ, ਕਿਉਂਕਿ ਮੈਂ ਸਮਝਦਾ ਕਿ ਸ਼ਰਾਬ ਵੇਚਣਾ ਵੀ ਮਾਨਵਤਾ ਦਾ ਖੂਨ ਖਰਾਬ ਕਰਨ ਵਾਲੀ ਗੱਲ ਹੈ। ਇਸ ਕਰਕੇ ਮੈਂ ਨਸ਼ਿਆਂ ਦੇ ਖਿਲਾਫ ਕਮਿਟਡ ਹੈ। ਮੈਂ ਕੱਲ੍ਹ ਵੀ ਨਸ਼ਿਆਂ ਦੇ ਖਿਲਾਫ ਸੀ, ਅੱਜ ਵੀ ਨਸ਼ਿਆਂ ਦੇ ਖਿਲਾਫ ਹੈ ਤੇ ਅੱਗੇ ਨੂੰ ਵੀ, ਚਾਹੇ ਉਹ ਨਸ਼ਾ ਵੇਚਣ ਵਾਲੇ ਹੈ, ਚਾਹੇ ਕੋਈ ਹੈ, ਮੈਂ ਉਹਨਾਂ ਦੇ ਖਿਲਾਫ ਖੜਾ ਹਾਂ। ਆ ਮੈਂ ਕਈ ਦਿਨਾਂ ਤੋਂ ਮੈਨੂੰ ਅੱਜ ਮਤਲਬ ਸਮਝ ਆਈ ਗੱਲ ਦੀ ਕਿ ਮੇਰੇ ਤਾਂ ਖਿਲਾਫ ਗੱਲ ਖੜੀ ਕਰਤੀ।
ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਕਾਫੀ
ਹਾਂ, ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਪ੍ਰਚਾਰ ਹੋ ਰਿਹਾ। ਇਹ ਪੁੱਛਣਾ ਚਾਹੁੰਦਾ ਕਿ ਪਰਚਾ ਕਿਹਨੇ ਕੀਤਾ ਸੀ? ਮੈਂ ਕੈਪਟਨ ਦੇ ਖਿਲਾਫ ਜਹਾਦ ਖੜਾ ਕੀਤਾ ਕਿਸ ਵਾਸਤੇ? ਕਿ ਉਹ ਬੇਅਦਬੀ ਤੇ ਨਸ਼ਿਆਂ ਦੇ ਖਿਲਾਫ ਨਹੀਂ ਕੁਝ ਕਰਦੇ। ਮੈਂ ਉਹਨਾਂ ਨੂੰ ਕਈ ਵਾਰ ਜਾ ਕੇ ਮਿਲਿਆ ਕਿ ਕਰੋ, ਉਹ ਹੈਲਪਲੈਸ ਸੀ ਕਿ ਨਹੀਂ ਕਰਦੇ ਸੀ। ਆਖਰ ਨੂੰ ਅਸੀਂ ਉਹਨਾਂ ਨੂੰ ਉਤਾਰ ਕੇ ਫਿਰ ਪਰਚਾ ਕਿਹਦੇ ਟਾਈਮ 'ਚ ਹੋਇਆ?
ਤੁਹਾਡੇ ਟਾਈਮ।
ਕਿਹੜੇ ਡੀਜੀਪੀ ਨੇ ਕੀਤਾ? ਉਹ ਕਿਹਦਾ ਅੰਡਰ ਡੀਜੀਪੀ ਸੀ? ਮੇਰੇ ਅੰਡਰ ਸੀ। ਅੱਜ ਤੱਕ ਕਿਉਂ ਨਹੀਂ ਸੀ ਕੋਈ ਕਰਦਾ? ਤੇ ਉਸ ਤੋਂ ਬਾਅਦ ਮੇਰੀ ਲੜਾਈ ਆਮ ਆਦਮੀ ਪਾਰਟੀ ਵਾਲਿਆਂ ਨਾਲ ਇਹ ਹੈ, ਜਿਹੜਾ ਸੋਸ਼ਲ ਟਰੋਲ ਚੱਲ ਰਿਹਾ ਮੇਰੇ ਖਿਲਾਫ ਕਿ ਜੀ ਮੈਂ ਨਸ਼ਿਆਂ ਵਾਲਿਆਂ ਦੇ ਹੱਕ 'ਚ ਹੋ ਗਿਆ।
ਬਿਕਰਮ ਮਜੀਠੀਆ ਦੇ ਹੱਕ 'ਚ ਆ ਗਏ ਤੁਸੀਂ।
ਹਾਂ ਹਾਂ, ਇਹ ਇਹਦੀ ਸੱਚਾਈ ਤੁਸੀਂ ਦੇਖੋ ਨਾ ਕਿ ਪਰਚਾ ਮੈਂ ਕੀਤਾ, ਪਰਚੇ ਦੀ ਪੈਰਵਾਈ ਇਹਨਾਂ ਨੇ ਕੀਤੀ, ਪਰਚਾ ਇਹ ਖਰਾਬ ਕਰ ਰਹੇ। ਮਾਫੀ ਮੰਗ ਕੇ ਇਹ ਭੱਜੇ ਸੀ। ਮੈਂ ਫੇਰ ਵੀ ਲੋਕਾਂ ਦੇ ਹੱਕ 'ਚ, ਨਸ਼ਾ ਤਸਕਰਾਂ ਦੇ ਵਿਰੁੱਧ ਖੜਾ ਹੋਇਆ, ਪਰਚਾ ਕੀਤਾ ਆਪਣੇ।
ਹਾਂਜੀ, ਇਹ ਜਿਹੜਾ ਕਿ ਬਈ ਚਰਨਜੀਤ ਚੰਨੀ ਸੀ। ਤੇ ਹੁਣ ਜਿਹੜੇ ਆਪਾਂ ਤੁਹਾਨੂੰ ਪੂਰਾ ਮਾਮਲਾ ਸੁਣਾ ਦਈਏ ਵੀ ਜਿਵੇਂ ਹੁਣ ਜਿਹੜਾ ਇਹ ਬਾਦਲ ਆ, ਸੁਖਬੀਰ ਬਾਦਲ ਆ ਜਿਹੜਾ, ਹੁਣ ਇਹਦੇ ਉਹਦੇ ਹੱਕ ਦੇ ਵਿੱਚ ਮਜੀਠੀਏ ਦੇ ਬਿਆਨ ਆ ਗਏ ਸਾਹਮਣੇ, ਕਿਉਂਕਿ ਇਹਨਾਂ ਨੇ ਹੁਣ ਆਪਣੇ ਵੱਲੋਂ ਸਫਾਈ ਦੇ ਰਹੇ ਆ ਵੀ ਇਹ ਇਹ ਸਭ ਝੂਠ ਆ ਜੀ। ਪਹਿਲੇ ਨੰਬਰ ਤੇ ਤਾਂ ਆ ਜਾਓ ਵੀ ਜਿਹੜਾ ਨਸ਼ੇ ਤਸਕਰ ਦਾ ਕਿਹਾ ਜਾਂਦਾ ਵੀ ਇਹ ਇੱਕ ਨਸ਼ਾ ਵੇਚਦਾ ਜੀ, ਤਾਂ ਇਹ ਵੀ ਸਭ ਝੂਠ ਆ। ਜੇ ਕਹੀਏ ਗੱਲ ਹੁਣ ਪ੍ਰਾਪਰਟੀ ਦੀ, ਪੰਜ ਸੌ ਚਾਲੀ ਕਰੋੜ ਆਮਦਨ, ਇੱਕ ਸੌ ਇਕਤਾਲੀ ਕਰੋੜ ਲੈਣ ਦੇਣ ਤੇ ਹੋਰ ਵੀ ਬਹੁਤ ਮਾਮਲੇ ਹਜੇ ਤਾਂ ਸਾਹਮਣੇ ਆਉਣ ਬਾਕੀ ਆ। ਤੇ ਪਰ ਇਹਨਾਂ ਨੇ ਬੰਨੀਓ ਆਪਣੇ ਬੰਨੀਓ ਸਫਾਈ ਦਿੱਤੀ ਗਈ ਆ ਜੋ ਸੁਖਬੀਰ ਬਾਦਲ ਨੇ, ਤਾਂ ਵੀ ਇਹ ਸਭ ਝੂਠ, ਇਹ ਸਰਕਾਰਾਂ ਸਾਨੂੰ ਇੱਕ ਦਬਾਅ ਪਾ ਰਹੀਆਂ, ਇਹਨਾਂ ਨੂੰ ਇਹ ਆ ਵੀ ਅਸੀਂ ਕਿਤੇ ਦਬਣ ਵਾਲੇ ਹੈ ਨਹੀਂ, ਅਸੀਂ ਵੀ ਇਹਨਾਂ ਦੇ ਸਿਰਫ ਡੂਢ ਸਾਲ ਰਹਿ ਗਿਆ, ਬਾਅਦ ਦੇ ਵਿੱਚ ਟਾਈਮ ਸਾਡਾ ਹੀ ਆਉਣਾ, ਇਹ ਸੁਖਬੀਰ ਬਾਦਲ ਦਾ ਕਹਿਣਾ। ਤੇ ਜੋ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।